ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਮੈਂ ਜਿੰਦੀ ਮਰਜਾਣੀ ਤੇ ਲੈ ਕੇ ਹਾਜ਼ਰ ਹੋ ਗਈ ਹਾਂ ਇੱਕ ਵਾਰ ਫਿਰ Travel with Jindi California ਦੀ ਸੈਰ। ਤੇ ਦੋਸਤੋ, ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਓਕਲੈਂਡ ਬ੍ਰਿਜ ਦੇ ਉੱਪਰ ਤੇ ਇਹ ਸਾਨੂੰ ਲੈ ਕੇ ਜਾਊਗਾ ਅੱਜ ਦੇ ਜੋ ਸੈਰ ਕਰਨ ਦਾ ਡੈਸਟੀਨੇਸ਼ਨ ਆ Fisherman's Wharf। ਤੇ ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਟ੍ਰੈਫਿਕ ਜਿਹੜੀ ਹੈਗੀ ਆ ਬਹੁਤ ਹੀ ਵਧੀਆ ਤਰੀਕੇ ਨਾਲ ਸਮੂਥਲੀ ਰਨ ਹੋ ਰਹੀ ਆ। ਤੇ ਉੱਪਰ ਦੀ ਜੇ ਤੁਸੀਂ ਦੇਖੋ ਤਾਂ ਦਰਖਤ ਤੇ ਦਰਖਤਾਂ ਦੇ ਵਿੱਚੋਂ ਦੀ ਝਲਕੀ ਮਾਰ ਰਿਹਾ ਆ ਇੱਕ ਬ੍ਰਿਜ, ਜਿਸ ਬ੍ਰਿਜ ਦੇ ਉੱਪਰ ਦੀ ਅਸੀਂ ਇਸ ਪਾਸੇ ਆਏ ਸੀਗੇ। ਤੇ ਰਾਈਟ ਹੈਂਡ ਸਾਈਡ ਤੇ ਐਕੁਏਰੀਅਮ ਆ ਤੇ ਇਸ ਐਕੁਏਰੀਅਮ ਵਿੱਚ ਮਛਲੀਆਂ ਜਿਹੜੀਆਂ ਆ ਸਮੁੰਦਰ ਦੀਆਂ, ਸੀ ਲਾਇਨਸ ਆ, ਬਾਕੀ ਬਹੁਤ ਕੁਝ ਇੱਥੇ ਦੇਖਣ ਨੂੰ ਹੈਗਾ ਆ। ਤੇ ਸਮੁੰਦਰ ਦੇ ਵਿੱਚ ਚੱਲਦੀਆਂ ਬੋਟਾਂ ਤੇ ਉੱਪਰ ਦੀ ਝਲਕੀਆਂ ਦਿੰਦੀਆਂ ਹੋਈਆਂ ਇਹ ਹਿਲਸ, ਤੇ ਹਿਲਸ ਦੇ ਉੱਪਰ ਦੇਖੋ ਦੋਸਤੋ ਕਿੰਨੀ ਵਸੋਂ ਆ। ਤੇ ਪਹਾੜੀਆਂ ਦਾ ਆਪਣਾ ਇੱਕ ਵੱਖਰਾ ਰੁਤਬਾ ਜਿਹੜਾ ਹੈ ਸਮੁੰਦਰ ਦੇ ਆਲੇ ਦੁਆਲੇ ਬਣਿਆ ਹੋਇਆ। ਤੇ ਲਓ ਦੋਸਤੋ, ਆ ਗਈਆਂ ਸਾਡੀਆਂ ਸੀਲਸ, ਸਾਡੀਆਂ ਸੀ ਲਾਇਨਸ ਧੁੱਪ ਦਾ ਆਨੰਦ ਮਾਣਦੇ ਹੋਏ। ਤੇ ਇਹ ਮੇਨ ਅਟਰੈਕਸ਼ਨ ਜਿਹੜੀ ਆ ਇੱਥੇ ਦੀ ਹੈਗੀ ਆ। ਲੋਕ ਇੱਥੇ ਆਉਂਦੇ ਆ, ਫੋਟੋ ਖਿਚਾਉਂਦੇ ਇਹਨਾਂ ਦੇ ਨਾਲ, ਇਹਨਾਂ ਦੀਆਂ ਫੋਟੋ ਖਿੱਚ ਕੇ ਲੈ ਕੇ ਜਾਂਦੇ ਆ, ਇਹਨਾਂ ਦੀਆਂ ਐਕਟੀਵਿਟੀਜ਼ ਜਿਹੜੀਆਂ ਹੈਗੀਆਂ ਉਹ ਦੇਖਦੇ ਆ।